ਹਾਂਜੀ ਭੈਣ ਜੀ, ਅੱਜ ਗੁਰਦੁਆਰਾ ਟਾਵੀਂ ਸਾਹਿਬ ਵਿਖੇ ਬੱਚਿਆਂ ਨੂੰ ਲੈ ਕੇ ਆਏ ਹੋ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ school ਗੁਰੂ ਨਾਨਕ ਦੇਵ public high school ਕਾਲਾ ਸਿੰਘਾਂ ਦੇ ਵਿਦਿਆਰਥੀਆਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵਾਂ ਸ਼ਹੀਦੀ ਦਿਵਸ ਤੇ ਕਰਕੇ ਗੁਰਦੁਆਰਾ ਟਾਹਵੀਂ ਸਾਹਿਬ ਗੁਰਦੁਆਰੇ ਵਿੱਚ ਅਸੀਂ ਲੈ ਕੇ ਆਏ ਹਾਂ, ਤਾਂ ਜੋ ਸਾਡੇ ਬੱਚੇ ਉਹਨਾਂ ਦੇ ਦੱਸੇ ਹੋਏ ਮਾਰਗਾਂ ਤੇ ਚੱਲਣ। ਅਸੀਂ ਹਰ ਸਾਲ ਬੱਚਿਆਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਕੋਈ ਵੀ ਗੁਰਪੁਰਬ ਹੋਵੇ, ਅਸੀਂ ਆਪਣੇ ਸਕੂਲ ਵਿੱਚ ਮਨਾਉਂਦੇ ਹਾਂ ਤੇ ਬੱਚਿਆਂ ਵਿੱਚ ਬਹੁਤ ਹੀ ਉਤਸ਼ਾਹ ਹੁੰਦਾ ਹਰ ਸਾਲ ਵੀ, ਕਿਉਂਕਿ ਸਾਡਾ ਜਿਹੜਾ ਸਕੂਲ ਦਾ ਨਾਮ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਚੱਲ ਰਿਹਾ, ਉਹਨਾਂ ਦੀ ਸਾਡੇ ਤੇ ਬਹੁਤ ਹੀ ਕਿਰਪਾ ਹੈ ਤੇ ਜਿਹੜਾ ਸਾਡਾ ਸਕੂਲ ਆ ਦਿਨ ਰਾਤ ਚੌਗੁਣੀ ਤੇ ਸਾਡਾ ਤਰੱਕੀਆਂ ਕਰ ਰਿਹਾ ਸਕੂਲ। ਮੈਂ ਸਾਰੇ ਵਿਦਿਆਰਥੀਆਂ ਨੂੰ, ਆਪਣੇ ਅਧਿਆਪਕਾਂ ਨੂੰ ਤੇ ਅੱਜ ਬਹੁਤ ਹੀ ਖੁਸ਼ ਆ ਇੱਥੇ ਆ ਕੇ ਵੀ ਸਤਿਗੁਰੂ ਮਹਾਰਾਜ ਜੀ ਇਸ ਤਰ੍ਹਾਂ ਹੀ ਮੈਨੂੰ ਸੇਵਾ ਨਿਭਾਉਣ ਦੀ ਕਿਰਪਾ ਕਰਨ, ਕੋਈ ਗਲਤੀ ਹੋ ਗਈ ਮੇਰੀ ਮਾਫ ਕਰਨ ਤੇ ਮੈਂ ਇਹਨਾਂ ਦੇ ਮਾਰਗ ਤੇ ਚੱਲਦੀ ਰਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਭੈਣ ਜੀ, ਬੱਚਿਆਂ ਨੂੰ ਔਰ ਦੇਸ਼ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਹਾਂਜੀ, ਮੈਂ ਬੱਚਿਆਂ ਨੂੰ, ਦੇਸ਼ ਵਾਸੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਤੇ ਦਿਵਸ ਤੇ ਜੋ ਉਹਨਾਂ ਨੇ ਆਪਾਂ ਨੂੰ
ਬਲੀਦਾਨ।
ਸਿੱਖਿਆ ਦਿੱਤੀਆਂ, ਬਲੀਦਾਨ ਦਿੱਤਾ, ਉਹਨਾਂ ਮਾਰਗ ਤੇ ਸਾਡੇ ਵਿਦਿਆਰਥੀ ਚੱਲਣ। ਮੈਂ ਇਹੀ ਉਮੀਦ ਕਰਦੀ ਹਾਂ ਕਿ ਬੱਚੇ ਉਸ ਮਾਰਗ ਤੇ ਚੱਲਣਗੇ ਵੀ।
ਹਾਂਜੀ ਮੈਮ, ਅੱਜ ਜੀਐਨਡੀ ਪਬਲਿਕ ਸਕੂਲ ਦੇ ਬੱਚਿਆਂ ਨੂੰ ਗੁਰਦੁਆਰਾ ਟਾਹਵੀਂ ਸਾਹਿਬ ਲੈ ਕੇ ਆਏ ਹੋ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਬੱਚਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਜਿਹੜਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਤਾਬਦੀ ਪੁਰਬ ਮਨਾਇਆ ਜਾ ਰਿਹਾ ਹੈ, ਉਸ ਸੰਬੰਧ ਵਿੱਚ ਅਸੀਂ ਬੱਚਿਆਂ ਨੂੰ ਇੱਥੇ ਟਾਹਵੀਂ ਸਾਹਿਬ ਲੈ ਕੇ ਆਏ ਹਾਂ ਤੇ ਬੱਚਿਆਂ ਨੂੰ ਵੀ ਮੈਂ ਉਹਨਾਂ ਦੇ ਮਾਰਗ ਤੇ ਚੱਲਣ ਦਾ ਸੰਦੇਸ਼ ਦੇਣਾ ਚਾਹੁੰਦੀ, ਜਿੱਦਾਂ ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਬੱਚੇ ਵੀ ਉਹਨਾਂ ਦੇ ਦਰਸਾਏ ਹੋਏ ਰਸਤੇ ਉੱਪਰ ਚੱਲਣ।
ਅੱਜ ਜਿਹੜਾ ਵਿੱਦਿਅਕ ਟੂਰ ਲੈ ਕੇ ਆਏ ਹੋ, ਕਿਹਨਾਂ ਦੀ ਰਹਿਨੁਮਾਈ ਹੇਠ ਲੈ ਕੇ ਆਏ ਹੋ?
ਅਸੀਂ ਪ੍ਰਿੰਸੀਪਲ ਮੈਮ ਨੀਲਮ ਸ਼ਰਮਾ ਦੀ ਰਹਿਨੁਮਾਈ ਹੇਠ ਇਹ ਜਿਹੜਾ ਵਿੱਦਿਅਕ ਟੂਰ ਆ ਲੈ ਕੇ ਆਏ ਹਾਂ।
ਹੋਰ ਵੀ ਵੱਖ-ਵੱਖ ਸਕੂਲਾਂ ਦੇ ਵਿੱਚ, ਵੱਖ-ਵੱਖ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਹੋਰ ਸੰਸਥਾਵਾਂ ਦੇ ਵਿੱਚ ਵੀ ਲੈ ਕੇ ਜਾਂਦੇ ਹੋ ਬੱਚਿਆਂ ਦੇ ਵਿੱਦਿਅਕ ਟੂਰ?
ਹਾਂਜੀ, ਅਸੀਂ ਲੈ ਕੇ ਜਾਂਦੇ ਹਾਂ ਮੈਡਮ ਦੀ ਰਹਿਨੁਮਾਈ, ਜਿੱਥੇ ਵੀ ਮੈਡਮ ਲੈ ਕੇ ਜਾਂਦੇ ਆ, ਬੱਚੇ ਹਰ ਜਗ੍ਹਾ ਤੇ ਜਾਂਦੇ ਆ।
ਕੋਈ ਨਾ ਕੋਈ।